ਨੈਗੇਟਿਵ ਥਾਟਸ ਆਉਂਦੇ ਆ, ਗੋਲੀ ਖਾਣੀ ਪੈਂਦੀ ਹੈ ਸਟ੍ਰੈਸ ਦੀ ਜਾਂ ਨੀਂਦ ਦੀ ਖਾਣੀ ਪੈਂਦੀ ਹੈ। ਮੈਂ ਤੁਹਾਨੂੰ ਫੇਰ ਕਹਿਣਾ, ਨੀਂਦ ਕੋਈ ਬਿਮਾਰੀ ਨਹੀਂ ਹੈਗੀ। ਨੀਂਦ is not any kind of disease. 3-4 ਦਿਨ ਲਗਾਤਾਰ ਨੀਂਦ ਨਹੀਂ ਆ ਰਹੀ, ਉਹ ਗੱਲ ਵੱਖਰੀ ਹੈ, ਪਰ ਜੇ ਤੁਸੀਂ ਕਹੋ ਵੀ ਮੈਂ ਗੋਲੀ ਖਾ ਕੇ ਨੀਂਦ ਆਉਂਦੀ ਹੈ, ਨੀਂਦ ਬਿਮਾਰੀ ਨਹੀਂ, ਐਕਚੁਅਲ ਚ ਓਵਰ ਥਿੰਕਿੰਗ ਕਰਕੇ ਨੀਂਦ ਨਹੀਂ ਆਉਂਦੀ। ਮਨ ਵਿੱਚ ਖਿਆਲ ਚੱਲਦੇ ਰਹਿੰਦੇ ਤਾਂ ਕਰਕੇ ਨੀਂਦ ਨਹੀਂ ਆਉਂਦੀ। ਤੇ ਖਿਆਲਾਂ ਨੂੰ ਹੀ ਤਾਂ ਰੋਕਣਾ ਆਪਾਂ। ਰੋਕਣਾ ਤਾਂ ਮੀਨਸ ਰੋਕਣਾ। ਅੱਜ ਤੱਕ ਕਿਸੇ ਨੇ ਦੱਸਿਆ ਹੀ ਨਹੀਂ ਵੀ ਖਿਆਲ ਰੋਕੀਦੇ ਵੀ ਹੈ। ਤੁਹਾਨੂੰ ਇੱਕ ਥਾਟ ਆ ਗਿਆ ਨੈਗੇਟਿਵ, ਤੁਸੀਂ ਉਹਦੇ ਨਾਲ ਮਲਟੀਪਲਾਈ ਕਰਦੇ ਚਲੇ ਜਾਂਦੇ ਹੋ, ਮਲਟੀਪਲਾਈ ਕਰਦੇ ਚਲੇ ਜਾਂਦੇ ਹੋ, ਹੋਰ ਅੱਗੇ ਜੁੜ ਜਾਂਦੇ। ਕਿਉਂ ਜੁੜਦੇ ਆ ਨਾਲ? ਕਿਉਂਕਿ ਕਿਸੇ ਤੋਂ ਸਿੱਖਿਆ ਹੀ ਨਹੀਂ ਵੀ ਇਹਨਾਂ ਨੂੰ ਰੋਕਣਾ ਵੀ ਚਾਹੀਦਾ ਹੈ। ਗੱਡੀ ਡਰਾਈਵ ਕਰ ਰਹੇ ਹਾਂ ਆਪਾਂ ਕਾਰ, ਬ੍ਰੇਕ ਮਾਰਾਂਗੇ ਤਾਂ ਹੀ ਰੁਕੇਗੀ। ਸੇਮ ਵੇ ਸਾਡੇ ਥਾਟਸ ਨੇ। ਇਹਦਾ ਨਾਮ ਹੈਗਾ ਰੇਸਿੰਗ ਥਾਟਸ। एक दिन मैं 11 बजे बेड पे गया, 2 बजे तक नींद नहीं आई मेरे को। मैं बेड पे कभी इधर घूम रहा हूं, कभी इधर लेट रहा हूं, नींद नहीं आई। फिर क्या किया? उठ के बैठ गया। फिर मैंने ग्रेटिट्यूड किया यूनिवर्स का। और वो ग्रेटिट्यूड कैसे किया? ਵਾਹਿਗੁਰੂ ਤੇਰਾ ਸ਼ੁਕਰ ਹੈ, ਵਾਹਿਗੁਰੂ ਤੇਰਾ ਸ਼ੁਕਰ ਹੈ, ये बोला, ठीक है। मैं 10 से 15 मिनट मैंने ये बात बोला, मेरे को नींद आनी शुरू हो गई। अब कोई हिंदू भाई है, कोई मुसलमान भाई बहन है, अगर वो उनको नींद की प्रॉब्लम है, वो क्या करें? ਓਮ ਓਮ। ਕੋਈ ਮੁਸਲਮਾਨ ਭਾਈ ਭੈਣ ਹੈਗਾ, ਉਹ ਕੀ ਕਰੇ? शुक्र है अल्लाह, शुक्र है अल्लाह, शुक्र है अल्लाह, शुक्र है अल्लाह। ਸ਼ੁਕਰ, thank you, ਸ਼ੁਕਰਾਨਾ। ਐਕਚੁਅਲ ਦੇ ਵਿੱਚ ਕੀ ਹੋ ਰਿਹਾ ਹੈ? ਤੁਹਾਡੇ ਮਾਈਂਡ ਨੂੰ ਬ੍ਰੇਕ ਲਾਉਣ ਲਈ ਕੋਈ ਐਕਟੀਵਿਟੀ ਚਾਹੀਦੀ ਹੈ ਜੋ ਤੁਸੀਂ ਕਰਨੀ ਹੈ, ਤੇ ਤੁਹਾਨੂੰ ਇਹ ਕਰਨੀ ਹੀ ਪੈਣੀ ਹੈ। 90% ਪ੍ਰੋਬਲਮ ਤੁਹਾਡੀ 3 ਦਿਨਾਂ 'ਚ ਠੀਕ ਹੋ ਜੂ, 3 ਦਿਨਾਂ ਦੇ ਵਿੱਚ। ਆਪਣੇ ਪਰਸਨਲ ਐਕਸਪੀਰੀਅੰਸ ਤੋਂ ਮੈਂ ਤੁਹਾਨੂੰ ਇਹ ਗੱਲ ਦੱਸ ਰਿਹਾ।